ਕੀ ਹਾਲ ਆ ਦੋਸਤੋ? ਮੈਂ ਤੁਹਾਡਾ ਆਪਣਾ ਮੌੜ। ਅੱਜ ਦੀ ਵੀਡੀਉ ਬਾਈ ਜ਼ਰੂਰੀ ਸਮਝੀ ਬਣਾਉਣੀ, ਤੁਹਾਡੇ ਨਾਲ ਇੱਕ ਨੁਕਤਾ ਸਾਂਝਾ ਕਰ ਦਿਆਂਗੇ। ਇਹ ਜਿਹੜਾ ਨੁਕਤਾ ਹੈਗਾ ਬਾਈ, ਇਹ ਹਰੇਕ ਦੇ ਘਰੇ ਚੀਜ਼ ਹੈਗੀ, ਸਭ ਤੋਂ ਸਸਤਾ ਤੇ ਸੌਖਾ, ਹਰੇਕ ਬੰਦਾ ਇਹ ਬਣਾ ਸਕਦਾਗਾ, ਚਾਹੇ ਕੋਈ ਸਾਡੀ ਭੈਣ ਆ, ਚਾਹੇ ਸਾਡਾ ਕੋਈ ਭਰਾ ਹੈਗਾ। ਇਹ ਬਾਈ ਜਿਹੜੇ ਆਪਣੇ ਘਰਾਂ 'ਚ ਪੌਦੇ ਲੱਗੇ ਨੇ ਫੁੱਲਾਂ ਵਾਲੇ ਜਾਂ ਫਲਾਂ ਵਾਲੇ ਜਾਂ ਸਬਜ਼ੀਆਂ ਵਾਲੇ, ਜਿਵੇਂ ਕੱਦੂਆਂ ਦੀ ਬੱਲ ਹੋ ਗਈ, ਤੋਰੀਆਂ ਦੀ ਬੱਲ ਹੋ ਗਈ, ਉਹ ਲੱਗੀਆਂ ਨੇਗੀਆਂ, ਉਹਨਾਂ ਤੇ ਫਲ ਨਹੀਂ ਲੱਗਦਾ ਜਾਂ ਸਬਜ਼ੀ ਨਹੀਂ ਲੱਗਦੀ, ਉਹਦੇ ਵਾਸਤੇ ਆਪਾਂ ਇਹ ਵੀਡੀਉ ਬਣਾ ਰਹੇ ਹਾਂ ਬਾਈ। ਇਹਦੇ ਵਾਸਤੇ ਕੁਝ ਨਹੀਂ ਲੈਣਾ ਬਾਈ, ਹਰੇਕ ਚੀਜ਼ ਤੁਹਾਡੇ ਘਰੇ ਹੈਗੀ। ਉਹ ਤੁਹਾਨੂੰ ਦੱਸਾਂਗੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਤੁਹਾਨੂੰ ਜ਼ਰੂਰਤ ਪੈਣੀ ਹੈਗੀ। 1 ਰੁਪਿਆ ਵੀ ਤੁਹਾਡਾ ਬਾਹਰੋਂ ਨਹੀਂ ਲੱਗਦਾਗਾ, ਹਰੇਕ ਚੀਜ਼ ਤੁਹਾਡੇ ਘਰੇ ਆ ਬਾਈ। ਸਭ ਤੋਂ ਪਹਿਲਾਂ ਤਾਂ ਬਾਈ ਆਹ ਖਾਲੀ ਬੋਤਲ ਲੈਣੀ ਆ, ਇਹਨੂੰ ਪਹਿਲਾਂ ਅੱਧੀ ਕਰ ਲਓ ਪਾਣੀ ਦੀ ਬਾਈ, 2 ਲੀਟਰ ਵਾਲੀ ਹੋਵੇ ਜਾਂ 1 ਲੀਟਰ ਵਾਲੀ ਹੋਵੇ, ਅੱਧੀ ਕਰ ਲਓ। ਇਸ ਤੋਂ ਬਾਅਦ ਆਪਾਂ ਇਹਨੂੰ ਪੂਰੀ ਭਰਾਂਗੇ। ਅੱਧੀ ਕਰਕੇ ਬਾਈ ਜਿੰਨੀਆਂ ਤੁਹਾਡੇ ਘਰ ਦੇ ਵਿੱਚ ਦਵਾਈਆਂ ਨੇ, ਚਾਹੇ ਉਹ ਕੋਈ ਬੁਖਾਰ ਦੀ ਹੈ, ਚਾਹੇ ਸਿਰ ਦੁਖਦੇ ਦੀ ਹੈ, ਚਾਹੇ ਬੀਕਾਸੂਲ ਦਾ ਕੈਪਸੂਲ ਹੈ, ਚਾਹੇ ਕੋਈ ਕੈਲਸ਼ੀਅਮ ਹੈ, ਚਾਹੇ ਕੋਈ ਡੇਟ ਟੱਪੇ ਵਾਲੀ ਗੋਲੀ, ਕਿਸੇ ਵੀ ਤਰ੍ਹਾਂ ਦੀ ਗੋਲੀ ਹੈ ਬਾਈ। ਆਹ ਦੇਖੋ, ਦਿਖਾ ਦਿੰਦਾ ਤੁਹਾਨੂੰ ਬਾਈ, ਆਹ ਦੇਖੋ, ਆਪਾਂ ਪਹਿਲਾਂ ਇਹਦੇ ਵਿੱਚ ਪਾਤੀਆਂ ਕੁਛ, ਆਹ ਗੋਲੀਆਂ ਨੇ ਬਾਈ, ਇਹ ਆਪਾਂ ਇਹਦੇ ਵਿੱਚ ਪਾਵਾਂਗੇ, ਇਹਦੇ ਵਿੱਚ ਪਾਵਾਂਗੇ ਬਾਈ। ਆਹ ਦੇਖ ਲਓ, ਆ ਮੇਰੇ ਭਰਾਵਾਂ ਨੂੰ ਦਿਖਾਉਣਾ, ਦੇਖੀ ਚਲੋ ਬਾਈ। ਇਹਦੇ ਵਿੱਚ ਆਪਾਂ ਇਹ ਗੋਲੀਆਂ ਪਾਵਾਂਗੇ। ਗੋਲੀਆਂ ਪਾ ਕੇ, ਕੈਪਸੂਲ ਪਾ ਕੇ, ਇਹ 'ਚ ਬਾਈ ਕੋਈ ਪੀਣ ਵਾਲੀ ਦਵਾਈ ਨਹੀਂ ਪਾਉਣੀਗੀ, ਕੱਲੀਆਂ ਆਹੀ ਚੀਜ਼ਾਂ ਪਾਉਣੀਆਂ ਨੇਗੀਆਂ, ਚਾਹੇ ਉਹਨਾਂ ਦੀ ਡੇਟ ਟੱਪੀ ਹੈ, ਕੁਛ ਵੀ ਹੈ। ਆਹ ਦਿਖਦਾ ਹੋਊ ਮੇਰੇ ਭਰਾਵਾਂ ਨੂੰ, ਆਪਾਂ ਇਹਦੇ ਵਿੱਚ ਪਾਤੀਆਂ ਬਾਈ ਗੋਲੀਆਂ, ਠੀਕ ਹੈ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਢੱਕਣ ਲਗਾ ਦੇਣਾ ਇਹਦਾ ਪ੍ਰੋਪਰ। ਢੱਕਣ ਲਗਾ ਕੇ ਇਹਨੂੰ ਇਸ ਤਰ੍ਹਾਂ ਹਿਲਾਉਣਾ। ਹਿਲਾ ਕੇ ਬਾਈ, ਇਹ ਤਾਂ ਚਲੋ ਬੋਤਲ ਅੱਧੀ ਆ, ਇਹਨੂੰ ਮੈਂ ਭਰ ਦੂੰਗਾ। ਇਹਨੂੰ ਭਰ ਕੇ ਆਪਾਂ 24 ਘੰਟਿਆਂ ਵਾਸਤੇ ਢੱਕਣ ਲਾ ਕੇ ਬੰਦ ਕਰਕੇ ਰੱਖ ਦੇਣਾਗਾ। ਉਸ ਤੋਂ ਬਾਅਦ ਕੀ ਕਰਨਾਗਾ, ਇਸ ਲਿਕੁਇਡ ਤਿਆਰ ਹੋ ਜਾਊਗਾ। ਇਹਨੂੰ ਤੁਸੀਂ 20 ਲੀਟਰ ਪਾਣੀ ਚ ਪਾਉਣਾ, 2 ਲੀਟਰ ਵਾਲੇ ਬੋਤਲ ਨੂੰ, ਤੇ ਆਪਦੇ ਪੌਦਿਆਂ 'ਚ ਪਾਓ ਬਾਈ, ਤੇ ਤੁਸੀਂ ਉਹਨਾਂ ਦੀ ਗਰੋਥ ਦੇਖਿਓ ਦਿਨਾਂ ਦੇ ਵਿੱਚ। ਤੇ ਉਹਨਾਂ ਤੇ ਜਿਹੜੇ ਫੁੱਲਾਂ ਵਾਲੇ ਆ, ਫੁੱਲ ਨਹੀਂ ਲੱਗਦੇ, ਫੁੱਲ ਵੀ ਲੱਗਣਗੇ, ਤੇ ਜਿਨ੍ਹਾਂ ਦੀ ਗਰੋਥ ਨਹੀਂ ਹੁੰਦੀ, ਗਰੋਥ ਵੀ ਹੋਊਗੀ। ਤੁਸੀਂ ਸਬਜ਼ੀ ਦੀ ਬੱਲ 'ਚ ਪਾਉਣੇ ਤਾਂ ਸਬਜ਼ੀ ਵੀ ਜ਼ਰੂਰ ਲੱਗੂਗੀ ਬਾਈ। ਠੀਕ ਆ ਬਾਈ, ਇੰਨੀਆਂ ਬੇਨਤੀਆਂ ਬਾਈ, ਸਾਰੇ ਭਰਾ ਵੀਡੀਉ ਨੂੰ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਫੋਲੋ ਕਰਿਓ। ਠੀਕ ਆ ਬਾਈ ਜੀ।